ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਆਪ ਸਭ ਨੂੰ ਲੋਹੜੀ ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਇਸ ਲੋਹੜੀ ਦੇ ਪਾਵਨ ਤਿਉਹਾਰ 'ਤੇ ਮੈਂ ਆਪ ਜੀ ਨੂੰ ਇੱਕ ਗੱਲ ਜੋ ਮੇਰੇ ਜ਼ਿਹਨ, ਮੇਰੇ ਦਿਲ, ਮੇਰੇ ਦਿਮਾਗ ਵਿੱਚ ਆਈ ਹੈ, ਆਪ ਜੀ ਦੇ ਨਾਲ ਮੈਂ ਕਰਨੀ ਚਾਹੁੰਦਾ ਹਾਂ ਕਿ ਲੜਕੀਆਂ ਨੂੰ ਲੜਕੀਆਂ ਨੂੰ ਹਮੇਸ਼ਾ ਹੀ ਸਾਡੇ ਸਮਾਜ ਵੱਲੋਂ ਇੱਕ ਨਸ਼ਾ ਛੁਡਾਊ ਕੇਂਦਰ ਸਮਝਿਆ ਜਾਂਦਾ ਹੈ। ਇਹੋ ਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਅਤੇ ਅੱਗੇ ਵੀ ਇਹ ਮਤਲਬ ਚੱਲ ਰਹੀਆਂ ਨੇ। ਜਿਵੇਂ ਕਿ ਜਿਹੜੀ ਭੈੜ ਹੈ, ਜਿਹੜੀ ਕਮੀ ਹੈ, ਜਿਹੜੀ ਨਸ਼ੇ ਦੀ ਲਤ ਹੈ, ਉਹ ਸਾਡੇ ਲੜਕੇ, ਸਾਡੇ ਮੁੰਡੇ ਨੂੰ ਹੁੰਦੀ ਹੈ। ਅਸੀਂ ਦੂਸਰੇ ਦਾ ਘਰ ਬਰਬਾਦ ਕਰਨ ਦੇ ਲਈ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ, ਐਡਮਿਟ ਕਰਵਾਉਣ ਦੀ ਬਜਾਏ ਅਸੀਂ ਕੀ ਕਰਦੇ ਹਾਂ ਕਿ ਉਹਦਾ ਕਹਿ ਦਿੰਦੇ ਹੈਗਾ ਵਿਆਹ ਕਰ ਦਿਓ ਕਿ ਇਹ ਨਸ਼ਾ ਛੱਡ ਜਾਏਗਾ। ਫਿਰ ਅਸੀਂ ਇਸੀ ਚੱਕਰ ਦੇ ਵਿੱਚ ਕਿਸੇ ਦੂਸਰੇ ਦਾ ਘਰ ਵੀ ਬਰਬਾਦ ਕਰਦੇ ਹਾਂ। ਲੜਕੀਆਂ ਨੂੰ ਸਾਡੇ ਸਮਾਜ ਵੱਲੋਂ ਹਮੇਸ਼ਾ ਹੀ ਨਸ਼ਾ ਛੁਡਾਊ ਕੇਂਦਰ ਸਮਝ ਕੇ ਵਿਆਹਿਆ ਜਾਂਦਾ ਹੈ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਕਿ ਜਿਹੜੀਆਂ ਧੀਆਂ ਆਪਦੇ ਜੰਮੀਆਂ ਨੇ, ਦੂਜੇ ਦੀਆਂ ਧੀਆਂ ਨੂੰ ਵੀ ਆਪਦੀਆਂ ਸਮਝਣਾ ਚਾਹੀਦਾ ਹੈ। ਜੇ ਅਸੀਂ ਕਸ਼ਟ ਨਹੀਂ ਝੱਲ ਸਕਦੇ ਤਾਂ ਦੂਸਰੇ ਨੂੰ ਵੀ ਕਸ਼ਟ ਦੇਣ ਦਾ ਸਾਨੂੰ ਕੋਈ ਮਤਲਬ, ਸਾਡਾ ਕੋਈ ਇਹ ਹੱਕ ਨਹੀਂ ਬਣਦਾ। ਬਾਕੀ ਧੀਆਂ ਨੂੰ ਨਸ਼ਾ ਛੁਡਾਊ ਕੇਂਦਰ ਸਮਝਣ ਦੀ ਬਜਾਏ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਭੈੜ ਸਾਡੇ ਵਿੱਚ ਹੁੰਦੀ ਹੈ, ਭੈੜ ਸਾਡੀ ਔਲਾਦ, ਸਾਡੇ ਮੁੰਡੇ, ਸਾਡੇ ਲੜਕੇ ਦੇ ਵਿੱਚ ਹੁੰਦੀ ਹੈ। ਇਸ ਦੇ ਕਾਰਨ ਹੀ ਅਸੀਂ ਦੂ ਆਪਣਾ ਘਰ ਤਾਂ ਬਰਬਾਦ ਹੋਇਆ ਹੀ ਹੁੰਦਾ, ਘਰ ਤਾਂ ਬਰਬਾਦ ਹੋਇਆ ਹੀ ਹੁੰਦਾ ਹੈ ਅਤੇ ਉਹਦਾ ਵਿਆਹ ਕਰਕੇ ਅਸੀਂ ਦੂਜੇ ਦਾ ਘਰ ਵੀ ਬਰਬਾਦ ਕਰ ਦਿੰਦੇ ਹਾਂ, ਦੂਜੇ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੰਦੇ ਹਾਂ। ਅਤੇ ਦੂਸਰੇ ਨੂੰ ਉਪਦੇਸ਼ ਦੇਣ ਦੀ ਬਜਾਏ ਦੂਸਰੇ ਨੂੰ ਉਪਦੇਸ਼ ਦੇਣ ਦੀ ਬਜਾਏ ਇਹ ਉਪਦੇਸ਼ ਸਾਨੂੰ ਆਪਦਿਆਂ ਨੂੰ ਦੇਣੇ ਚਾਹੀਦੇ ਨੇ। ਜਿਹੜੇ ਅਸੀਂ ਸਲਾਹਾਂ, ਜਿਹੜੇ ਅਸੀਂ ਉਪਦੇਸ਼ ਦੂਜਿਆਂ ਨੂੰ ਦੱਸਦੇ ਹਾਂ ਤਰੀਕੇ, ਇਹ ਤਰੀਕੇ ਤੁਹਾਨੂੰ ਜਾਂ ਮੈਨੂੰ ਜਾਂ ਸਾਨੂੰ ਇਹ ਆਪਦਿਆਂ ਨੂੰ ਸਿਖਾਉਣੇ ਚਾਹੀਦੇ ਨੇ ਕਿ ਦੂਜੇ ਦਾ ਘਰ ਬਰਬਾਦ ਨਾ ਕਰੋ। ਸੋ ਇਸੇ ਕਰਕੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੀ ਦੇ ਮਾਪੇ ਕਰਜ਼ਾ ਚੁੱਕ ਕੇ ਧੀ ਨੂੰ ਜਦੋਂ ਵਿਆਹੁੰਦੇ ਨੇ। ਦਾਜ ਦਹੇਜ ਦੇ ਲੋਭੀ ਲੋਕੀ ਪੁੱਤਰਾਂ ਦਾ ਮੁੱਲ ਪਾਉਂਦੇ ਨੇ, ਪੁੱਤਰਾਂ ਦਾ ਮੁੱਲ ਪਾਉਂਦੇ ਨੇ। ਬਹੁਤ ਹੋ ਗਿਆ ਰੱਬ ਕਰਕੇ, ਹੁਣ ਤੇ ਬੰਦ ਵਪਾਰ ਕਰੋ। ਧੀਆਂ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ, ਧੀਆਂ।